ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ। ਬਾਈ ਰੋਮੀ ਕੋਲੇ ਪਹੁੰਚੇ ਆ, ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਇੱਕ ਗਰਲੈਂਡੋ ਚ ਆ ਤੇ ਮਗਰ ਪਲੱਸ ਪੁਆਇੰਟ ਦੋਨਾਂ ਦੇ ਮਗਰ ਬੱਚੀਆਂ ਜੀ, ਤੇ ਇੱਕ ਜਰਸੀ ਹੈਗੀ। ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਜੀ।
ਨੰਬਰ ਬੋਲੋ ਪਹਿਲਾਂ ਤਾਂ ਜੀ।
ਬਾਈ ਨੰਬਰ 9478635804 ਜੀ।
ਪਿੰਡ ਜੀ?
ਪਿੰਡ ਵੀਰੇ ਮਹਿਰਾਜ ਆ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਰਾਮਪੁਰਾ ਫੂਲ।
ਨੇੜੇ ਆਪਣੇ ਰਾਮਪੁਰਾ ਪਸ਼ੂ ਮੰਡੀ।
ਰਾਮਪੁਰਾ ਤੇ ਜਿਹੜਾ ਆਪਣਾ ਘਰ ਆ, ਮਕਾਨ ਆ ਬਾਈ, ਇਹ ਗੁੰਮਟਸਰ ਨਥਾਣਾ ਨੂੰ ਜਿਹੜੀ ਸੜਕ ਬਣੀ ਵੀ ਉਹਦੇ ਤੇ ਆ।
ਹੂੰ ਹੂੰ ਉਹ ਤੇ ਆ। ਤੇ ਰੋਮੀ ਅੱਜ ਫਿਰ ਕਿੰਨੀਆਂ ਦਿਖਾ ਦੇਣੀਆਂ?
ਅੱਜ ਦੋ ਵੱਛੀਆਂ ਹੀ ਦਿਖਾਉਣੀਆਂ ਬਾਈ, ਦੋਨਾਂ ਮਗਰ ਵੱਛੀਆਂ।
ਤੇ ਪਸ਼ੂ ਤਾਂ ਕਾਫੀ ਖੜੇ ਹਨਾ?
ਕਾਫੀ ਤਾਂ ਇਧਰ ਨੂੰ ਉਹ ਮਾਰ ਕੈਮਰਾ ਮਾਰ ਕੇ ਦੇਖ।
ਆਹ ਦੇਖੋ ਜੀ, ਗਾਈਆਂ ਦਾ ਵੀਰ ਕੋਲ ਖੜੀਆਂ ਵਧੀਆ ਹੋਰ ਵੀ, ਤੇ ਜਿਹੜੇ ਵੀ ਚੀਜ਼ ਦੀ ਤੁਹਾਨੂੰ ਲੋੜ ਆ ਉਹ ਮਿਲੂਗੀ ਇੱਥੋਂ, ਹਨਾ ਰੋਮੀ?
ਹਾਂਜੀ।
ਤੇ ਰੋਮੀ ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ ਵੀਰੇ?
ਬਾਈ ਚੱਲੀ ਜਾਂਦਾ, ਪਰਮਾਤਮਾ ਦੀ ਕਿਰਪਾ।
ਓਕੇ, ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀ ਜਾਂਦੇ ਵੀਰੇ, ਕਦੋਂ ਸੂਈ ਆ?
ਇਹ ਵੀਰੇ ਸੁਬਾਹ ਸੂਈ ਆ 4 ਵਜੇ, ਜੇਰ ਗਰੰਟਡ ਆ ਬਿਲਕੁਲ।
ਸੁਬਾਹ ਸੂਪੀ 4 ਵਜੇ, ਜੇਰ ਗਰੰਟੜਾ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ, ਬਹੁਤ ਹੀ ਚੰਗੀ ਆ, ਚੋਣ ਪਛਮਾਨ ਵੀ ਦੇਖ।
ਦੂਜਾ ਸੂਆ, ਓਕੇ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ। ਮਗਰ ਲੈ ਜਾਓ ਮਾਰ ਦੇ ਰੋਮੀ।
ਮੱਛੀ ਮੋਟਰ ਆ ਯਾਰ।
ਥੱਲੇ ਦਾ ਰੋਮੀ ਨੀਂਦ ਆਉਣਾ ਕੰਮ ਹੈ ਨਾ ਵੀਰੇ। ਆਹ ਦੇਖੋ ਜੀ। ਓਕੇ ਜੀ। ਤੇ ਰੋਮੀ ਕਿੰਨਾ ਬੋਲਾ ਕੱਢਿਆ ਵੀਰੇ?
ਮਗਰ ਬੱਚੀ ਆ ਬਾਈ। ਬੋਲਾ ਬਾਈ 4 ਕਿਲੋ ਹੀ ਕੱਢਿਆ, ਐਵੇਂ ਗੱਪ ਮਾਰੀ।
ਤੇ ਕਿੰਨਾ ਦੁੱਧ ਦੇ ਦੂਗੀ?
ਇਹ ਬਾਈ ਦੁੱਧ ਦੇ ਦੂਗੀ ਆਪਣੇ 18-20 ਕਿਲੋ।
18-20 ਕਿਲੋ।
18 ਕਿਲੋ ਦੁੱਧ ਮੌਜ ਨਾਲ ਦੀ ਜਾਊਗੀ, 20 ਵੀ ਦੇ ਦੇ, 20 ਦੇ ਦੇ।
ਲੈ ਚਲੋ ਇਧਰ ਨੂੰ ਜੀ। ਤੇ ਮਗਰ ਬੱਚੀ ਵੀ, ਮਗਰ ਵੀ ਚੰਗੀ ਬੱਚੀ ਆ ਹਨਾ।
ਬੱਚੀ ਦਾ ਜਗਾੜ ਦੇਖ ਮਗਰੋਂ, ਮਗਰ ਬੱਚੀ ਆ ਬਾਈ। ਹਾਂਜੀ।
ਤੇ ਲੇਵੇ ਦੀ ਫਿਟਿੰਗ ਪੂਰੀ, ਥਣਾਂ ਦੀ ਚਵਾਈ ਪੂਰੀ ਵਧੀਆ। ਬਾਕੀ ਤਾਂ ਗਰਮੀ ਝੱਲਣ ਵਾਲੀ ਵੈੜ, ਕੋਈ ਉਵੇਂ ਨਹੀਂ ਵੀ ਹੌਂਕੀ ਜਾਊਗੀ। ਆਹ ਦੇਖੋ ਜੀ, ਬਾਕੀ ਜੱਜਮੈਂਟ ਤੁਸੀਂ ਆਪ ਵੀ ਕਰ ਲੈਣੀ ਹੁੰਦੀ ਆ, ਸਾਰੇ ਭੈਣ ਭਰਾ ਅੱਜ ਕੱਲ੍ਹ ਸਿਆਣੇ ਆ ਕਿ ਨਹੀਂ ਰੋਮੀ?
ਹਾਂਜੀ ਬਾਈ।
ਓਕੇ ਜੀ। ਤੇ ਬਾਕੀ ਤਾਂ ਗਾਂ ਤੇ ਪਛਾਂ ਦਾ ਲੇਵਾ ਹਨਾ ਵੀਰੇ, ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਮਗਰ ਬੱਚੀ ਕਰੋ ਚੈੱਕ, ਇੱਕ ਨੰਬਰ।
ਪੂਰਾ ਠੋਸ।
ਤੇ ਜਰਸੀ ਆ ਗਈ, ਸਮੀ ਬਣੀ ਵੀ ਬਾਕੀ ਦਾ।
ਹਾਂਜੀ ਬਾਈ।
ਪੈਸੇ ਬਾਈ ਇਹਦੇ
ਇਹਦਾ 66,000 ਰੁਪਇਆ ਲਵਾਂਗੇ ਬਸ, ਮਾਨਤਾਨ ਮਾੜਾ ਮੋਟਾ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਹੁਣ ਗਰਲੈਂਡੋ ਦੀ ਗੱਲ ਕਰ ਲਈਏ ਵੀਰੇ, ਇਹ ਕਦੋਂ ਸੂਈ ਆ?
ਹਾਂ ਬਾਈ। ਇਹ ਬਾਈ ਕੱਲ ਤੜਕੇ ਦੀ ਸੂਈ ਆ, ਜੇਰ ਬਿਲਕੁਲ ਪਈ ਵੀ ਆ, ਬੋਲਾ ਬਿਲਕੁਲ ਨਿੰਬੂ ਨੂੰ ਨਿਚੋੜੀ ਵੀ ਆ ਥੱਲੇ।
ਓਕੇ ਜੀ। ਤੇ ਬੱਚੀ ਇਹਦੇ ਮਗਰ ਵੀ ਪਿਓਰ ਐਚ ਐਫ ਆ।
ਬੱਚੀ ਇਹਦੇ ਮਗਰ ਵੀ ਪਿਓਰ ਐਚਐਫ ਆ, ਠੰਡੀ ਮਿੱਠੀ ਬਥੇਰੀ ਆ।
ਖੋਲੋ ਜੀ, ਕਿੰਨਾ ਬੋਲਾ ਫਿਰ ਦੇ ਦੂਗੀ? ਦੁੱਧ ਕਿੰਨਾ ਬੋਲਾ ਕੱਢਿਆ?
ਇਹਨੇ ਬਾਈ ਹੁਣ ਇਹਦੇ ਥੱਲੇ ਹੋਊਗਾ 10 ਕਿਲੋ ਬੋਲਾ,
ਓਕੇ ਜੀ, 10 ਕਿਲੋ ਬੋਲਾ ਗਾ।
10 ਕਿਲੋ ਬੋਲਾ ਰੈਡੀ ਆ।
ਕਿੰਨਾ ਦੁੱਧ ਦੇ ਦੂਗੀ ਵੀਰੇ?
ਕਿਵੇਂ?
ਕਿੰਨਾ ਦੁੱਧ ਦੇ ਦੂਗੀ?
ਇਹ ਦੁੱਧ ਦੇ ਦੂ ਬਾਈ ਆਪਣੇ 16-17 ਕਿਲੋ, 18 ਦੇ ਦੇ, 18 ਹੀ ਦੇ ਦੇ।
ਓਕੇ ਜੀ। ਤੇ ਕਦੋਂ ਸੂਈ ਰੋਮੀ ਵੀਰੇ?
ਇਹ ਕੱਲ ਤੜਕੇ ਦੀ ਬਾਈ।
ਇਹ ਕੱਲ ਤੜਕੇ। ਓਕੇ ਜੀ। ਆਹ ਦੇਖੋ ਜੀ, ਬੱਚਾ ਕਰੋ ਚੈੱਕ,
ਮੀ ਥਾਣ ਲੈ ਵੀ ਪੂਰੀ ਸਾਫ ਸੁਥਰੀ ਆ,
ਪੂਰੀ ਸਾਫ ਸੁਥਰੀ ਹੈ ਨਾ। ਤੇ ਸਵੇਰ ਦੀ ਕੱਢੀ ਵੀ ਆ ਨਾ ਜਮਾਂ।
ਜਮਾ ਨਚੂੜੀ ਵੀ ਆ ਬਾਈ।
ਵੀਡੀਓ ਬਣਾਉਣ ਦਾ ਟਾਈਮ ਆਪਣਾ 10 ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ 10 ਕਿਲੋ ਬੋਲਾ ਦੁੱਧ ਕਿੰਨਾ ਦੇ ਦੂ ਦੁਬਾਰਾ ਫੇਰ ਦੱਸ ਦੇ।
17-18 ਕਿਲੋ ਮੌਜ ਨਾਲ ਦੀ ਜਾਊ ਬਾਈ।
ਓਕੇ ਜੀ। ਤੇ ਧਾਰਾਂ ਧੁਰਾਂ ਦੀ ਓਕੇ ਰੋਮੀ?
ਓਕੇ ਜਮਲ ਕੋਲ ਦੋਵੇਂ ਆ ਜਾਂਦੀ, ਹੱਥ ਵੀ ਨਾ ਲਾਓ ਬਾਈ।
ਬੱਚੀ ਦੇਖੋ ਕਿੰਨੀ ਪਿਆਰੀ ਆ। ਓਕੇ ਜੀ, ਕੁਆਲਿਟੀ ਪੂਰੀ ਫੁੱਲ ਆ। ਨਹੀਂ ਧਾਰਾਂ ਵੀ ਮਾਰ ਦਿੰਦੇ ਕਿਉਂਕਿ 10 ਵਜੇ ਦਾ ਟਾਈਮ ਆ ਨਾ।
ਹਾਂ ਫਿਰ ਐਂ ਯਾਰ ਮੱਚੀ ਜਾਊਗੀ।
ਹਾਂ, ਤੇ ਉਹ ਤਾਂ ਫਿਰ ਬੌਲੇ ਸੀਗੀ, ਉਹਦਾ ਥੋੜਾ ਬਹੁਤਾ ਬੌਲਾ ਆਪਾਂ ਕੱਢਿਆ ਸੀ। ਤੇ ਇਹਦੇ ਫਿਰ ਡਿਮਾਂਡ
ਇਹਦੀ ਵੀ 66,000 ਰੁਪਏ ਹੀ ਆ,
50-50 ਹੋ ਗਿਆ ਦੋਨੇ ਬਰਾਬਰ ਮੁੱਲ ਇਹਨਾਂ ਦਾ।
ਦੋਨੇ ਇੱਕੋ ਜਿਹਾ ਆਪਾਂ
ਠੀਕ ਹੈ ਜੀ। ਤੇ ਬਾਕੀ ਦੀ ਗੱਲ, ਚੰਗੀਆਂ ਵੀਰੇ ਦੋਨੇ ਦੋਨੇ ਸੂਈਆਂ ਸਵਾਈਆਂ, ਮਗਰ ਵੀ ਪਲੱਸ ਪੁਆਇੰਟ ਕੱਟੀਆਂ ਜੇ ਇੱਕ ਬੱਚੀਆਂ ਸੌਰੀ, ਤੇ ਜੇ ਇੱਕ ਘਰ ਲੈ ਗਿਆ ਹਨਾ ਰੋਮੀ, ਨਾਲ ਬੱਚੀਆਂ ਵੀ ਪੂਰੀਆਂ।
ਚਾਰ ਲੈ ਕੇ ਜਾਊ ਬਾਈ, ਦੋ ਨਹੀਂ ਲੈ ਕੇ ਜਾਂਦਾ।
ਹਾਂ, ਦੋ ਨਹੀਂ ਚਾਰ ਚੰਗੀਆਂ ਆਈਆਂ। ਤੇ 66,000 ਤੇ 66,000, ਪਿੰਡ ਮਹਿਰਾਜ। ਨੰਬਰ ਫੇਰ ਬੋਲ ਦਿਓ ਜੀ।
9478635804 ਜੀ।
ਓਕੇ ਜੀ, ਦੋ ਵੈੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ, ਤੋਹਫੇ ਦਿਖਾਤੇ ਆ ਜੀ ਗਰਮੀ ਦੇ। ਧੰਨਵਾਦ।